ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਕਿ ਮੰਜੇ ਤੇ ਵਿਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰਨੀ ਸੀ ਤੇ ਸਾਡਾ ਭਰਾ ਮਤਲਬ ਸਾਡੀ ਚਾਚੀ ਵੀ ਸਾਰੇ ਜੀ ਲੈ ਗਏ ਪੁੰਜਰੇ ਕਮਾਉ ਬੋਤੋ ਤੁਰ ਗਏ ਹੁਣ ਮਾਂ ਦਾ ਪਿੱਛੋਂ ਕੀ ਸਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਜਾਂ ਆਪਾਂ ਜਾਣਦੇ ਵੀ ਸਾਡੇ ਕਿੰਨਾ ਤਗੜਾ ਘਾਟਾ ਪੈ ਗਿਆ ਸਾਨੂੰ ਦੇ ਇਹੋ ਜਿਹਾ ਮਤਲਬ ਮੁਸੀਬਤ ਪਰਿਵਾਰ ਤੇ ਆ ਗਈ ਹੈ ਜਿਹੜੀ ਕਿ ਕਦੇ ਵੀ ਨਹੀਂ ਭੁਲਾਈ ਜਾ ਸਕਦੀ ਬੱਚੇ ਬੜੇ ਵਧੀਆ ਸੀਗੇ ਆਪਣਾ ਕੰਮ ਕਰ ਲੈ ਕੇ ਤੁਰ ਪਏ ਸੀ ਮਿਹਨਤੀ ਫਾਸ ਫੂਡ ਦਾ ਕੰਮ ਬੜਾ ਵਧੀਆ ਚੱਲ ਪਿਆ ਸੀ ਇਹਨਾਂ ਦਾ ਸਭ ਤੋਂ ਵੱਡੀ ਗੱਲ ਜੀ ਹੈ ਨਿਹੰਗ ਸਿੰਘ ਸੀਗੇ ਕੋਈ ਉਹਨਾਂ ਨਾਲ ਕਿਸੇ ਨਾਲ ਲੜਕੜ ਨਹੀਂ ਕੋਈ ਉਹਨਾਂ ਦੀ ਰੰਜਿਸ਼ ਨਹੀਂ ਕਿਤੇ ਤੇ ਪਤਾ ਨਹੀਂ ਹੁਣ ਇਹ ਹਾਦਸਾ ਵਾ ਜਾਂ ਮਤਲਬ ਹਾਦਸੇ ਦਾ ਰੂਪ ਜਿਹੜਾ ਦਿੱਤਾ ਜਾ ਰਿਹਾ ਕੁਝ ਨਹੀਂ ਅਜੇ ਤੇ ਕਹਿ ਸਕਦੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਕਿ ਇਨਨੂੰ ਪਰਿਵਾਰ ਦੇ ਨਾਲ ਜਿਹੜੀ ਆ ਹੈਲਪ ਕਰਨ ਤੇ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਜਾ ਪਹਿਲੀ ਗੱਲ ਤੇ ਇਹ ਆ ਕਿ ਅਸੀਂ ਸੜਕੀ ਹਾਸਾ ਕਹਿ ਸਕਦੇ ਹਾਂ ਇਹਨੂੰ ਠੀਕ ਹੈ ਜੀ ਪਰ ਜਿਹੜੀ ਸਿਚੁਏਸ਼ਨ ਆ ਅਸੀਂ ਉਸ ਵੇਲੇ ਹੀ ਵੇਖੀਆਂ ਨੇ ਉਹਦੇ ਅਕੋਰਡਿੰਗਲੀ ਇਹ ਸਿਰਫ ਸੜਕੀ ਹਾਸਾ ਕਹਿਣਾ ਇਹਨੂੰ ਗਲਤ ਗੱਲ ਹੋਏਗੀ ਇਹਦੇ ਵਿੱਚ ਆ ਕਾਫੀ ਚਾਂਸ ਨਜ਼ਰ ਆਉਂਦੇ ਆ ਜਿਹਦੇ ਵਿੱਚ ਇਹ ਮਤਲਬ 사ਜਿਸ਼ ਹੋ ਸਕਦੀ ਆ ਤੇ ਸਾਜਿਸ਼ ਹੀ ਇਤਨੇ ਇੱਕ ਦੋ ਬੰਦਾ ਨਹੀਂ ਇਨਵੋਲਵ ਹੋ ਸਕਦਾ ਇਹਦੇ ਵਿੱਚ ਕਿਉਂਕਿ ਨਯੰਗ ਸਿੰਘ ਹੀ ਪਈ ਹਾਂ ਸ਼ਾਸਤਰਧਾਰੀ ਬੰਦਾ ਸੀ ਦੋ ਜਣੇ ਹੀ ਚੰਗੇ ਝੋਟੇ ਵਰਗੇ ਭਰਾ ਹੰਦੋਵੇਂ ਤੇ ਉਹਨਾਂ ਨੂੰ ਕੋਸ਼ਿਸ਼ਾਂ ਦੇ ਵਿੱਚ ਢੇਰੀ ਕਰਨ ਲਈ ਕੋਈ 5-7 ਬੰਦੇ ਵੀ ਲੱਗਦੇ ਆ ਠੀਕ ਹੈ ਜੀ ਤੇ ਬਾਕੀ ਉਥੇ ਮੌਕੇ ਤੇ ਅਸੀਂ ਜਿਹੜੇ ਵੀਰ ਸਭ ਤੋਂ ਪਹਿਲਾਂ ਪਹੁੰਚੇ ਉਹਨਾਂ ਨਾਲ ਵੀ ਗੱਲ ਕੀਤੀ ਸੀ ਉਨਾਂ ਨੇ ਇੱਕ ਕਾਲੀ ਕ੍ਰੇਟਾ ਦੀ ਗੱਲ ਕੀਤੀ ਸੀ ਜਿਹੜੀ ਪਿੱਛੋਂ ਹੌਲੀ ਆਈ ਆ ਤੇ ਜਿਤਨਾ ਕੋਈ ਵੇਖਣ ਆਇਆ ਹੁੰਦਾ ਆ ਕਿ ਜਿੰਦੇ ਆ ਜਾਂ ਮਰ ਗਏ ਆ ਮਤਲਬ ਇਹ ਇਹ ਸਾਡੀ ਸੋਚ ਆ ਤੇ ਫਿਰ ਇੱਕਦਮ ਨਿਠਾਉਂਦੇ ਆ ਉਤੋਂ ਠੀਕ ਹੈ ਜੀ ਸੋ ਪੁਲਿਸ ਨੂੰ ਚਾਹੀਦਾ ਆ ਵੀ ਇਹੋ ਜਿਹੇ ਜਿਹੜੇ ਪੇਸ਼ ਆ ਛੋਟੇ ਛੋਟੇ ਪੁਆਇੰਟ ਲੱਗਣਦੇ ਆ ਇਹਨਾਂ ਨੂੰ ਵੀ ਜਾਂਚ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ ਸਰਾਇਰ ਹੌਲੀ ਦੇ ਤਰੱਕੀ ਕਾਫੀ ਕੰਨਦੇ ਅਸੀਂ ਪੇਜ ਵੀ ਕਾਫੀ ਮਤਲਬ ਹਾਈਲਾਈਟ ਹੋਇਆ ਸੀ ਇਹਨਾਂ ਦਾ ਤਾਂ ਸਾਨੂੰ ਤਾਂ ਖੁਸ਼ੀ ਹੋਈ ਵੀ ਸਾਡੇ ਭਰਾ ਹੁਣ ਤਰੱਕੀ ਵਾਲੇ ਪਾਸੇ ਜਾਣਦੇ ਨੇ ਲਾ ਤਾਂ ਤੁਸੀਂ ਕਰਦੇ ਵੇਖ ਹੀ ਲਏ ਜੇ ਸਾਡੇ ਚਾਚਾ ਜੀ ਦੀ ਪਹਿਲੇ 2 ਸਾਲ ਪਹਿਲੇ ਡੈਥ ਹੋ ਗਈ ਸੀ ਇਹਨਾਂ ਦਾ ਹੀ ਸਾਨੂੰ ਸਹਾਰਾ ਸੀ ਵੀ ਬੰਦੇ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਕਦੀ ਵੀ ਮਤਲਬ ਬਿਨਾ ਕੰਮ ਤੋਂ ਕਿਸੇ ਦੇ ਲਾਗੇ ਨਹੀਂ ਖਲੋਣਾ ਆਪਣੇ ਕੰਮ ਦੇ ਅਕੋਰਡਿੰਗ ਹੀ ਚੱਲਣਾ ਜਾਂਦਾ ਇਹਨਾਂ ਨੇ ਮਾ ਬਸ ਔਖਾ ਹੋ ਗਿਆ ਬਹੁਤ ਜ਼ਿਆਦਾ ਜੀ ਸਾਡੀ ਅੱਜ ਹੀ ਦੋ ਦਿਨ ਬੋਲੀ ਨਹੀਂ ਹੈਗੀ ਪਹਿਲੀ ਗੱਲ ਤੇ ਇੱਕ ਸਾਡੇ ਨਾਲ ਰੱਬ ਨੇ ਵੀ ਬਹੁਤ ਕਹਿਰ ਕੀਤਾ ਸਾਡਾ ਇੱਕ ਭਰਾ ਹੀ ਛੱਡ ਦਿੰਦੇ ਨਾ ਸਾਨੂੰ ਤਾਂ ਵੀ ਹੋਣਾ ਸੀ ਵੀ ਮੰਜੇ ਤੇ ਰਿੰਦਾ ਸਾਨੂੰ ਤਾਂ ਵੀ ਆਪਾਂ ਸੇਵਾ ਕਰ ਲੈਣੀ ਸੀ ਤੇ ਸਾਡਾ ਭਰਾ ਮਨੇ ਸਾਡੀ ਚਾਚੀ ਉਹ ਸਾਰੇ ਜੀ ਲੈਂਦੀ ਹੁਣ ਜਿਹੜੇ ਕਮਾਉ ਬੋਤੋ ਤੁਰ ਗਏ ਹੁਣ ਮਾਂ ਦਾ ਪਿੱਛੋ ਕੀ ਸਹਾਰਾ ਇਹ ਤਾਂ ਮਾਂ ਹੀ ਜਾਣਦੀ ਨਾ ਜਾਂ ਆਪਾਂ ਜਾਣਦੇ ਵੀ ਸਾਡੇ ਕਿੱਡਾ ਤਗੜਾ ਘਾਟਾ ਪੈ ਗਿਆ ਸਾਨੂੰ ਮੰਗ ਕੀ ਕਰਦੇ ਮੰਗ ਆਪਾਂ ਇਹ ਕਰਦੇ ਆ ਪੁਲਿਸ ਪ੍ਰਸ਼ਾਸਨ ਕੋਲ ਵੀ ਤੇ ਸਾਨੂੰ ਇਨਸਾਫ ਦਵਾਇਆ ਜਾਵੇ ਇਹ ਇਹਨੂੰ ਐਕਸੀਡੈਂਟ ਦਾ ਰੂਪ ਨਾ ਦਿੱਤਾ ਜਾਵੇ بار بار ਤੇ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਤੇ ਜਿਨ੍ਹਾਂ ਨੇ ਹਮਲਾ ਕੀਤਾ ਵਾ ਉਹਨਾਂ ਨੂੰ ਛੇਤੀ ਛੇਤੀ ਸ਼ਾਨੀਮਾਨ ਕੀਤੀ ਜਾਵੇ ਪੁਲਿਸ ਨੇ ਕੋਈ ਏਡੀ ਸਖਤ ਕਾਰਵਾਈ ਨਹੀਂ ਕੀਤੀ ਹੈਗੀ ਕਿ ਜਿਹੜੇ ਮਤਲਬ ਆਪਾਂ ਕਾਤਲਾਂ ਨੂੰ ਫੜ ਸਕੀਏ ਕਹਿੰਦੇ ਨੇ ਦੋ ਟਰਾਲੀਆਂ ਲੰਗੀਆਂ ਨੇ ਇੱਕ ਗੱਡੀ ਲੰਗੀ ਆ ਇਹ ਫੋਲੋ ਅਪ ਕਿਉਂ ਨਹੀਂ ਕਰਦੇ ਪਏ ਉਹ ਆਪਾਂ ਥੋੜਾ ਸਰ ਕਰਨੇ ਹੈਗੇ ਜਾਂ ਤਾਂ ਸਾਨੂੰ ਟਾਈਮ ਦੇ ਦੇਣ ਵੀ ਤੁਸੀਂ ਨਹੀਂ